ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਦਵਾਂਗੇ, ਉੱਤਰੀ ਬੀਸੀ ਵਿੱਚ ਸ਼ੁੱਕਰਵਾਰ ਨੂੰ ਇੱਕ ਵਿਅਕਤੀ ਨੂੰ ਦੋ ਡਰਾਈਵਿੰਗ ਅਪਰਾਧਾਂ ਲਈ ਗ੍ਰਿਫਤਾਰ ਕੀਤਾ ਗਿਆ। ਉਹ ਬੱਚਿਆਂ ਦੇ ਆਕਾਰ ਦੀ ਗੁਲਾਬੀ ਬਾਈਕ ਜੀਪ ਪਲਾਸਟਿਕ ਪਹੀਏ ਦੇ ਪਿੱਛੇ ਸੀ। ਪ੍ਰਿੰਸ ਜਾਰਜ ਆਰਸੀਐਮਪੀ ਨੇ ਕਿਹਾ ਕਿ ਡਿਟੈਚਮੈਂਟ ਨੂੰ ਸਵੇਰੇ ਨੌਂ ਵਜੇ ਦੇ ਕਰੀਬ ਸੜਕ ਦੇ ਇੱਕ ਵਿਅਕਤੀ ਦੇ ਖਿਡੌਣਾ ਕਾਰ ਚਲਾਉਣ ਦੀਆਂ ਰਿਪੋਰਟਾਂ ਮਿਲਣੀਆਂ ਸ਼ੁਰੂ ਹੋ ਗਈਆਂ ਸੀ। ਉਸ ਸਮੇਂ ਸੜਕ ਬਹੁਤ ਰੁਝੇਲੀ ਭਰਿਆ ਹੋਇਆ ਸੀ। ਦੱਸ ਦਈਏ ਕਿ ਪੁਲਿਸ ਅਪਰਾਧਿਕ ਵਾਹਨ ਨਾਲ ਟ੍ਰੈਫਿਕ ਸਟਾਪ ਕੀਤਾ। ਡਰਾਈਵਰ ਸੜਕ ਤੇ ਦੂਜੇ ਵਾਹਨ ਚਾਲਕਾਂ ਲਈ ਜੋਖਮ ਪੈਦਾ ਕਰ ਰਿਹਾ ਸੀ। ਮਾਮਲੇ ਵਿੱਚ ਪੁਲਿਸ ਨੇ ਪਾਇਆ ਕਿ ਖਿਡੌਣਾ ਕਾਰ ਦੇ ਡਰਾਈਵਿੰਗ ਕੋਲ ਸਸਪੈਂਡ ਲਾਇਸੈਂਸ ਸੀ। ਦੱਸ ਦਈਏ ਕਿ ਉਸ ਨੂੰ ਵਰਜਿਤ ਡਰਾਈਵਿੰਗ ਲਈ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਉਸ ਦੇ ਸ਼ਰਾਬ ਪੀਤੇ ਹੋਣ ਦੇ ਟੈਸਟ ਵੀ ਕੀਤੇ ਗਏ ਨੇ। ਜੇ ਦੱਸ ਦਈਏ ਕਿ ਜਿਨ੍ਹਾਂ 'ਚੋਂ ਉਹ ਫੇਲ ਹੋ ਗਿਆ ਹੈ। ਉਸ ਤੇ ਨੱਬੇ ਦਿਨਾਂ ਦੀ ਡਰਾਈਵਿੰਗ ਕਰਨ ਤੇ ਪਾਬੰਦੀ ਲਗਾਈ ਗਈ ਹੈ ਅਤੇ ਬਾਅਦ ਦੀ ਤਰੀਕ ਤੇ ਅਦਾਲਤ ਵਿੱਚ ਪੇਸ਼ ਹੋਣ ਦੇ ਵਾਅਦੇ ਨਾਲ ਰਿਹਾ ਕਰ ਦਿੱਤਾ ਗਿਆ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।